ਚੌਵੀ ਘੰਟੇ ਕਲੇਸ਼ ਕਲੇਸ਼ ਕਲੇਸ਼। ਐ ਨਹੀਂ ਹੈਗਾ ਵੀ ਬੰਦਾ ਕਿਸੇ ਪਾਸੋਂ ਆਇਆ ਰੋਟੀ ਖਾਣ ਦੇ ਦਈਏ, ਨਾ ਆਪਦੀ ਝੱਜੂ ਪਾ ਕੇ ਬਹਿ ਜਾਣਾ। ਕੋਈ ਗੱਲ ਨਹੀਂ, ਹੁਣ ਇਹਨਾਂ ਨੂੰ ਮੈਂ ਦੱਸਦਾ, ਮੈਂ ਵੀ ਮੁੜ ਕੇ ਜੇ ਪੈਰ ਪਾ ਗਿਆ ਨਾ, ਦੇਖੀ ਉਹ ਫਿਰ ਬਣਦਾ ਕੀ ਆ। ਚੋਦ ਦੇ ਨਾ ਜਲੂਸ ਕੱਢ ਰੱਖਿਆ, ਜੀਣਾ ਤੱਪਰ ਕਰ ਰੱਖਿਆ।
ਉਹ ਬਾਵੇ।
ਤੇਜੇ ਬਾਈ।
ਕਿਵੇਂ ਆ?
ਠੀਕ ਆ, ਬਸ ਤੇਰੇ ਸਾਹਮਣੇ ਆ ਯਾਰ।
ਕੀ ਹੋ ਗਿਆ? ਕਿੱਧਰ ਵਗਿਆ ਜਾਂਦਾ ਸੀ, ਬੈਗ ਚੱਕਿਆ?
ਬਾਈ ਜਾਂਦਾ ਤਾਂ ਪਤਾ ਨਹੀਂ ਕਿੱਧਰ ਆ, ਪਰ ਇੱਕ ਗੱਲ ਪੱਕੀ ਐ, ਘਰੇ ਵਾਪਸ ਮੁੜ ਕੇ ਨਹੀਂ ਆਉਂਦਾ ਮੈਂ।
ਕਿਉਂ? ਕੀ ਹੋ ਗਿਆ? ਗੱਲ ਵੀ ਦੱਸ।
ਓਏ ਹੋਣਾ ਕੀ ਆ, ਉਹੀ ਕੁੱਤ ਕਲੇਸ਼ ਰੋਜ਼ ਦਾ।
ਓਹੋ, ਤੇਰਾ ਭਰਾ ਕਹਿੰਦਾ ਕੁਛ ਤੈਨੂੰ? ਗੁਰੀ ਕਹਿੰਦਾ?
ਉਹ ਨਾ ਨਾ ਬਾਈ।
ਹਾਂ।
ਭਰਾ ਨੇ ਕੀ ਕਹਿਣਾ, ਉਹਦਾ ਤੈਨੂੰ ਹੀ ਪਤਾ ਮੇਰਾ ਕਿੰਨਾ ਕਰਦਾ। ਗੱਲ ਤਾਂ ਮੈਂ ਜਨਾਨੀਆਂ ਦੀ ਕਰਦਾ, ਭਰਜਾਈ ਮੇਰੀ ਉਹੀ ਟਿਕਣ ਦਿੰਦੀ ਮੈਨੂੰ ਤਾਂ।
ਫੇਰ ਕਿਉਂ ਬੋਲਾ ਹੋਇਆ ਭਲਾ? ਜਨਾਨੀਆਂ ਮਗਰ ਲੱਗ ਕੇ ਵੀ ਇਹਦਾ ਕਦਮ ਚੱਕਦੇ ਹੁੰਦੇ ਆ, ਮੈਂ ਤਾਂ ਮੁੜ ਕੇ ਨਹੀਂ ਆਉਂਦਾ। ਪਤੰਦਰਾ, ਕੱਲਾ ਕੱਲਾ ਭਰਾ ਤੂੰ, ਇੰਨਾ ਤੈਨੂੰ ਪਿਆਰ ਕਰਦਾ ਉਹ।
ਤੇ ਜੇ ਬਾਈ ਤੇਰੀ ਗੱਲ ਸਾਰੀ ਸਮਝਦਾ ਮੈਂ, ਪਰ ਤੂੰ ਆਪ ਸੋਚ, ਬੰਦਾ ਰੋਟੀ ਖਾਣ ਬੈਠਾ ਹੋਵੇ ਹੈ, ਸੌਂਦਾ ਹੋਵਾਂ, ਉੱਠਦਾ ਹੋਵਾਂ, ਜਦੋਂ ਦੇਖ ਲੋ ਚੱਤੋ ਪਹਿਰ ਕਲੇਸ਼। ਮੇਰੇ ਨਾਲ ਹੀ ਕੀ ਆਡਾ ਲਾ ਕੇ ਰੱਖਦੀ ਐ, ਮੈਂ ਤਾਂ ਸਮਝ ਨਹੀਂ, ਮੈਂ ਤਾਂ ਕੀ ਦੱਬ ਰੱਖਿਆ।
ਓਏ ਆਡਾ ਤੇਰੇ ਨਾਲ ਨਹੀਂ ਹੈਗਾ, ਠੀਕ ਹੈ? ਆਡਾ ਤੇਰੇ ਭਰਾ ਨਾਲ ਹੈ। ਉਹਨੂੰ ਐ ਆ ਵੀ ਜਿਹੜਾ ਕਮਾਉਂਦਾ ਉਹ ਲਿਆ ਕੇ ਮੇਰੀ ਥੇਲੀ ਤੇ ਧਰੇ। ਹੁਣ ਉਹਦਾ ਮੈਨੂੰ ਪਤਾ, ਕਿਤੇ ਕੋਠੀ ਦੀਆਂ ਕਿਸ਼ਤਾਂ ਆ ਗਈਆਂ, ਕਿਤੇ ਤੇਰੀ ਫੀਸ ਆ ਗਈ। ਕਬੀਲਦਾਰੀ ਦਾ ਮੈਨੂੰ ਪਤਾ ਵੀ ਕਿਹੜੇ ਹਿਸਾਬ ਨਾਲ ਚੱਲਦੀ ਆ। ਉਹ ਭਾਲਦੀ ਆ ਪੈਸੇ ਵੀ ਮੈਨੂੰ ਲਿਆ ਕੇ ਫੜਾਵੇ, ਕਿੱਥੋਂ ਫੜਾਵੇ ਉਹ?
ਫਿਰ ਤੂੰ ਹੁਣ ਆਪ ਦੇਖ ਬਾਈ, ਮੈਂ ਵੀ ਤਾਂ ਆਖਰ ਨੂੰ ਉਸ ਘਰ ਦਾ ਵਾਰਸ ਆ ਨਾ, ਉਸ ਘਰ ਦਾ ਮੁੰਡਾ ਹੀ ਆ। ਜੇ ਮੈਂ ਚਾਰ ਰੁਪਏ ਵਿੱਚੋਂ ਲੈ ਲੂੰਗਾ, ਫਿਰ ਹੋਰ ਦੱਸ ਕਿੱਥੋਂ ਲਾਵਾਂ ਮੈਂ?
ਉਹ ਯਾਰ, ਤੇਰਾ ਭਰਾ ਤਾਂ ਨਹੀਂ ਤੈਨੂੰ ਕੁਛ ਕਹਿੰਦਾ, ਉਹਦਾ ਤੇਰੇ ਵਾਸਤੇ ਜਾਨ ਹਾਜ਼ਰ ਕਰਨ ਨੂੰ ਫਿਰਦਾ ਪਤੰਦਰਾ।
ਪਰ ਉਹ ਤਾਂ ਕਰਨ ਨੂੰ ਫਿਰਦਾ ਕੀ ਬਾਈ, ਉਹ ਤਾਂ ਕਰਦਾ ਹੀ ਆ ਵਿਚਾਰਾ।
ਹਾਂ, ਫੇਰ?
ਪਰ ਇੱਕ ਗੱਲ ਹੁਣ ਪੱਕੀ ਆ, ਮੈਂ ਵੀ ਉਹਦੀ ਘਰੋਂ ਮੁੜ ਕੇ ਆਉਂਗਾ ਜਦੋਂ ਮੈਂ ਆਪਦੇ ਪੈਰਾਂ ਤੇ ਖੜਾ ਹੋ ਗਿਆ।
ਉਹ ਯਾਰ, ਤੇਰੀਆਂ ਤਾਂ ਕਮਲੀਆਂ ਗੱਲਾਂ। ਜੇ ਤੇਰੇ ਭਰਾ ਨੂੰ ਪਤਾ ਲੱਗਿਆ ਵੀ ਘਰੋਂ ਐ ਲੜ ਕੇ ਵਗ ਗਿਆ ਉਹ, ਉਹਦੇ ਦਿਲ ਤੇ ਕੀ ਬੀਤੂਗੀ? ਨਾਲੇ ਤੈਨੂੰ ਜਾਣ ਦੇ ਦੂ ਉਹ?
ਘੱਟੋ ਘੱਟ ਜਨਾਨੀ ਨੂੰ ਤਾਂ ਪਤਾ ਲੱਗ ਜੂ ਬਾਈ, ਇਹਨਾਂ ਨੂੰ ਤਾਂ ਅਕਲ ਆਊਗੀ। ਨਾਲੇ ਮੈਂ ਤਾਂ ਹੁਣ ਨਾ ਬਾਈ ਘਰ ਉਦੋਂ ਵਾਪਸ ਮੁੜ ਕੇ ਆਉਂਗਾ ਜਦੋਂ ਮੈਂ ਚਾਰ ਪੈਸੇ ਕਮਾ ਲਏ। ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਨਾ। ਮੇਰੇ ਤਾਂ ਘਰੇ ਕੁੱਤੇ ਜਿੰਨੀ ਔਕਾਤ ਨਹੀਂ ਹੈਗੀ, ਭੱਜ ਭਾ ਪੈਂਦੇ ਨੇ ਮੈਨੂੰ ਯਾਰ, ਜਿਵੇਂ ਮੈਂ ਕੋਈ ਸਿਰੀ ਪਾਲੇ ਹੁਣ ਇਹਨਾਂ ਦਾ।
ਉਹ ਐਵੇਂ ਨਹੀਂ ਕਮਲੀਆਂ ਗੱਲਾਂ ਕਰੀਦੀਆਂ ਹੁੰਦੀਆਂ। ਕੋਈ ਨਹੀਂ ਤੈਨੂੰ ਸਿਰੀ ਪਾਲੀ ਸਮਝਦਾ, ਤੈਨੂੰ ਘਰ ਦਾ ਮਾਲਕ ਅਕਸਰ ਤੂੰ। ਤੇਰਾ ਭਰਾ ਤਾਂ ਤੇਰੇ ਬਾਰੇ ਇੰਨੇ ਸੋਚਦਾ, ਤੂੰ ਕਹਿੰਦਾ ਮੈਨੂੰ ਸਿਰੀ ਪਾਲੀ ਸਮਝਦੇ ਆ। ਆ ਜਨਾਨੀਆਂ ਦਾ ਤਾਂ ਕੰਮ ਹੀ ਬੋਲਣਾ ਹੁੰਦਾਗਾ। ਜਨਾਨੀਆਂ ਮਗਰ ਲਾ ਕੇ ਹੁਣ ਘਰ ਛੱਡ ਕੇ ਜਾਏਗਾ ਤੂੰ? ਐਵੇਂ ਨਹੀਂ ਜਬਲੀਆਂ ਮਾਰਦੇ ਹੁੰਦੇ।
ਨਹੀਂ ਬਾਈ ਨਹੀਂ, ਹੁਣ ਨਾ ਤੂੰ ਮੈਨੂੰ ਰੋਕ। ਹੁਣ ਤਾਂ ਨਾ ਪਾਣੀ ਸਿਰ ਉੱਪਰ ਦੀ ਲੰਘ ਗਿਆ, ਹੁਣ ਨਹੀਂ ਘਰੇ ਵਾਪਸ ਜਾਣਾ ਬਸ।
ਓਏ ਕਮਲਿਆ, ਕਿਸੇ ਦੀ ਗੱਲ ਮੰਨ ਲਈਦੀ ਹੁੰਦੀ ਆ। ਕਿਤੇ ਨਹੀਂ ਜਾਣਾ, ਤੂੰ ਚੱਲ ਘਰੇ।
ਉਹ ਬਾਈ ਮੈਂ ਜੇ ਮੈਂ ਹੁਣ ਘਰੇ ਵਗ ਗਿਆ, ਉਹ ਕੀ ਸੋਚਣਗੇ ਵੀ ਉਹ ਤਾਂ ਬੜਾ ਹ- ਹੱਬੜ ਕੇ ਘਰੋਂ ਨਿਕਲ ਕੇ ਗਿਆ ਸੀਗਾ, ਜੇ ਦੁਬਾਰੇ ਵਗ ਗਿਆ ਨਾ ਪਤਾ ਕਿੰਨੀ ਬੇਇੱਜ਼ਤੀ ਹੋ ਮੇਰੀ। ਹੁਣ ਤਾਂ ਘਰੇ ਬਾਈ ਉਦੋਂ ਹੀ ਬਣੂੰਗਾ ਮੈਂ।
ਬਸ ਇਹੀ ਦੇਖੀ ਜਾਏਗਾ। ਚੱਲ ਮੇਰੇ ਕੋਲੇ ਚੱਲ, ਨਹੀਂ ਉਧਰ ਜਾਣਾ ਤਾਂ।
ਬਾਈ ਬਾਈ ਨਹੀਂ, ਹੱਥ ਬਣ ਤੇਰੇ ਮੂਹਰੇ, ਮੈਨੂੰ ਰੋਕ ਨਾ, ਮੈਨੂੰ ਜਾ ਲੈਣ ਦੇ। ਹੁਣ ਤਾਂ ਜਦੋਂ ਚਾਰ ਪੈਸੇ ਕਮਾ ਕੇ ਮੈਂ ਦੁਬਾਰੇ ਆਇਆ ਨਾ, ਇਹਨਾਂ ਨੂੰ ਉਦੋਂ ਪਤਾ ਲੱਗੂਗਾ ਵੀ ਉਹੀ ਬਾਬਾ ਇਹ, ਉਦੋਂ ਮੇਰੇ ਅੱਗੇ ਪਿੱਛੇ ਫਿਰਨਗੇ ਇਹ।
ਓ ਯਾਰ,
ਹੁਣ ਨਾ ਪਰ ਬਾਈ ਰੋਕ ਮੈਨੂੰ, ਹੁਣ ਜਾ ਲੈਣ ਦੇ।
ਤੂੰ ਰਹਿਣ ਦੇ ਬਾਵੇ, ਗੱਲ ਤਾਂ ਸੁਣ ਲਾ। ਲੈ ਦੇਖ ਲੈ ਯਾਰ, ਅੱਜ ਕੱਲ੍ਹ ਦੀਆਂ ਜਨਾਨੀਆਂ, ਕਿੰਨਾ ਪਿਆਰ ਆ ਭਰਾਵਾਂ ਦੇ ਵਿੱਚ, ਆਹ ਤੋਰਤਾ ਘਰੋਂ। ਦੱਸ, ਉਹਨੂੰ ਪਤਾ ਲੱਗ ਗਿਆ, ਉਹ ਕੀ ਬੀਤੂਗੀ ਉਹਦੇ ਮਨ ਤੇ।
ਦੱਸ, ਦੋ ਭਰਾਵਾਂ ਦਾ ਪਿਆਰ ਖੇਰੂ ਖੇਰੂ ਕਰਕੇ ਧਰਤਾ ਆ ਬੇਕਾਰ ਜਨਾਨੀਆਂ ਦੇ ਮਗਰ ਲਾ ਕੇ। ਉਹ ਮੁੜਿਆ ਓਏ, ਤੂੰ ਆ ਜਾ ਉਰੇ। ਚੱਲ ਉਹਨੂੰ ਦੱਸਾਂ ਫਿਰ, ਐ ਨਹੀਂ ਮੁੜਦਾ ਇਹ ਜਾ ਕੇ।
ਚਲ ਮੈਂ ਵੀ ਜਾਵਾਂ ਘਰੇ, ਉਹ ਰੋਟੀ ਟੁੱਕ ਖਾਈਏ ਜਾ ਕੇ, ਉਦੋਂ ਬਾਅਦ ਦੇਖਦਾ ਫਿਰ ਫਿਰ ਨਵੇੜੇ ਦੇਵਾਂਗੇ ਕੰਮ ਜਾ। ਓਹੋ ਹੋ, ਕੰਡੇ ਬਹੁਤ ਲੜਨ ਲੱਗੀ, ਨਾਲੇ ਕੱਪੜੇ ਬਦਲਾਂ। ਆਹ ਉਰੀ ਧਰ ਜਾਣਾ, ਕੱਪੜੇ ਬਦਲ ਕੇ ਜਾਣਾ। ਇੱਕ ਤਾਂ ਜ਼ਿਆਦਾ ਉਹ ਹੋ ਰਿਹਾ, ਕੰਡੇ ਜੀ ਲੜਦੀ ਆ, ਉਹ ਜਿਹੜੇ ਅੰਦਰ ਪਏ ਨੇ ਨਾ ਉਹੀ ਪਾਉਣਾ ਕੱਪੜੇ।
ਹੋਰ ਹੀ ਕੰਮ ਕਰਕੇ ਧਰ ਦਿੰਦੇ ਅੱਜ ਕੱਲ੍ਹ ਦੀ ਮੰਡੀਰ ਜੀ। ਉਹ ਮੈਂ ਵੀ ਠੀਕ ਹੀ ਆ, ਜੇ ਉਹ ਘਰੇ ਹੁੰਦਾ ਭਲਾ ਉਹਨੂੰ ਜਾਣ ਦਿੰਦਾ? ਫੋਨ ਕਰਨ ਦੇ ਉਹਨੂੰ। ਫੋਨ ਕਿਹੜਾ ਪਤੰਦਰ ਦਾ ਲੱਗਦਾ, ਨੋਟ ਰਿਚਬਲ। ਘਰੇ ਜੇ ਘਰੇ ਗਿਆ ਇਹ ਆਪਦੇ ਹੀ ਕੋਈ ਨਾ ਕੋਈ ਕਹਾਣੀ ਤੋਰ ਕੇ ਬਹਿ ਜਾਣਗੀਆਂ। ਚੱਲ ਫਿਰ ਉਹਨੂੰ ਆ ਹੀ ਜਾਣ ਦੇ ਹੁਣ, ਜੇ ਲੱਗ ਗਿਆ ਫੋਨ ਤਾਂ ਠੀਕ ਆ, ਨਹੀਂ ਫਿਰ ਆਪੇ ਭਾਲ ਲਿਆਊਗਾ ਭਾਈ, ਹੋਰ ਕੀ ਆ। ਇੱਕ ਤਾਂ ਐ ਨਹੀਂ ਪਤਾ ਹੋਊਗਾ ਕਿੱਥੇ। ਨਾ ਯਾਰ ਫੋਨ ਵੀ ਨਹੀਂ ਲੱਗਦਾ, ਇਹਨਾਂ ਦੇ ਤਾਂ ਮੱਥੇ ਕੀ ਲੱਗਾਂਗੇ, ਰਹਿਣ ਹੀ ਦੇ, ਆਏ ਤੋਂ ਹੀ ਜਾਣਾਂਗੇ ਹੁਣ ਤਾਂ ਫਿਰ।
ਮੇਰਾ ਪੁੱਤ ਘਰੋਂ ਕੱਢਤਾ ਆਹ ਤੀਵੀਂ ਨੇ, ਪਤਾ ਨਹੀਂ ਮੇਰਾ ਜਵਾਕ ਕਿੱਥੇ ਫਿਰਦਾ ਹੋਊਗਾ। ਇਹੋ ਜਿਹੀਆਂ ਭਰਜਾਈਆਂ ਵੀ ਹੁੰਦੀਆਂ ਨੇ ਡੈਣਾ। ਜਦੋਂ ਦੀ ਆਈ ਐ ਇਹਨੇ ਤਾਂ ਸਾਡੇ ਘਰ ਦਾ ਕਲੇਸ਼ ਖਤਮ ਹੀ ਨਹੀਂ ਹੋਣ ਦਿੱਤਾ। ਖੀਰੀ ਇਹ ਜਵਾਕ ਨੂੰ ਘਰੋਂ ਕਢਾ ਕੇ ਹੀ ਮੰਨੀ। ਪਤਾ ਨਹੀਂ ਕਿਹੇ ਜੀ ਆਈ ਐ ਪੁੱਠੀ ਮੱਤ ਵਾਲੀ।
ਓਹੋ, ਸਾਰਾ ਦਿਨ ਇਹ ਖੇਤ ਲੰਘ ਗਿਆ। ਮਾਂ ਨੂੰ ਕੀ ਹੋ ਗਿਆ ਯਾਰ, ਇਹ ਕਾਹਤੋਂ ਰੋਣ ਲੱਗ ਰਹੀ ਹੈ? ਲੜ ਪਈਆਂ ਹੋਣੀਆਂ ਦੋਨੇ ਸੱਸ ਨੂੰ। ਹਾਂ, ਹੋਰ ਕੀ ਕੰਮ ਹੈ ਇਹਨਾਂ ਨੂੰ ਕੋਈ? ਬਸ ਜਦੋਂ ਮਰਜ਼ੀ ਦੇਖ ਲਓ, ਘਰੋਂ ਕਲੇਸ਼ ਨਹੀਂ ਜਾਂਦਾ ਹੈਗਾ। ਪੁੱਛਾਂ ਜਾ ਕੇ ਕੀ ਗੱਲ ਹੋ ਗਈ। ਮਾਂ, ਕੀ ਹੋ ਗਿਆ? ਕਾਹਤੋਂ ਰੋਣ ਲੱਗ ਰਹੀ ਹੈ? ਕੀ ਗੱਲ ਹੋ ਗਈ?
ਵੇ ਪੁੱਤ, ਰੋਵਾਂ ਨਾ ਤਾਂ ਹੋਰ ਕੀ ਕਰਾਂ? ਹਾਂ, ਤੇਰੀ ਤੀਵੀਂ ਨੇ ਮੇਰਾ ਪੁੱਤ ਘਰੋਂ ਕੱਢਤਾ।
ਘਰੋਂ ਕੱਢਤਾ?
ਹੋਰ।
ਬਾਬਾ
ਬਾਬਾ ਅੱਜ ਘਰੋਂ ਭੱਗ ਗਿਆ, ਰੋਟੀ ਨਹੀਂ ਖਾਣ ਦਿੱਤੀ ਜਵਾਕ ਨੂੰ, ਰੋਟੀ ਖਾਂਦੇ ਨੂੰ ਘਰੋਂ ਕੱਢਤਾ ਇਹਨੇ ਅੱਜ।
ਕਮਾਲ ਹੋ ਗਈ ਹੈ, ਘਰੋਂ ਕੱਢਤਾ? ਕੀ ਕੀ ਗੱਲ ਕੀ ਹੋ ਗਈ ਤੀ ਹੈ?
ਰੋਟੀ ਖਾਂਦਾ ਸੀ ਉਰੇ ਬਹਿ ਕੇ। ਪਹਿਲਾਂ ਤਾਂ ਉਹਦੀਆਂ ਰੋਟੀਆਂ ਦੀ ਗਿਣਤੀ ਕਰਦੀ ਰਹੀ, ਫਿਰ ਉਹਨੂੰ ਇੰਨੀਆਂ ਗੱਲਾਂ ਕਹੀਆਂ, ਇੰਨੀਆਂ ਉਹਨੂੰ ਗਾਲਾਂ ਦਿੱਤੀਆਂ, ਕੋਈ ਹਿਸਾਬ ਨਹੀਂ। ਕੋਈ ਉਹਦੇ ਖਰਚੇ ਗਿਣਾਏ, ਕਿਤੇ ਉਹਦਾ ਤੋਰਾ ਫੇਰਾ ਗਿਣਾਇਆ ਜਵਾਕ ਦਾ, ਜਵਾਕ ਦੀਆਂ ਬੁਰਕੀਆਂ ਤੱਕ ਵੀ ਗਿਣੀਆਂ ਇਸ ਕੁੜੀ ਨੇ।
ਇਹ ਤੀਵੀਂ ਨੇ ਨਾ ਦੁਖੀ ਕਰ ਲਿਆ, ਮੈਂ ਦੁਖੀ ਨਹੀਂ ਕਰ ਲਿਆ। ਨਹੀਂ ਸੁਣਦੀ ਐ ਨਹੀਂ ਡੰਗਰ ਤੀਵੀਂ।
ਤੈਨੂੰ ਕਹਿਣਾ, ਤੈਨੂੰ
ਕੀ ਹੋ ਗਿਆ?
ਹੋਣਾ ਕੀ ਹੈ? ਤੂੰ ਮੈਨੂੰ ਐ ਦੱਸ, ਬਾਬਾ ਘਰੋਂ ਕੱਢਤਾ ਤੈਨੇ?
ਬਾਵਾ ਘਰੋਂ ਕੱਢਤਾ ਨਾ? ਤੁਹਾਨੂੰ ਕਿਹਨੇ ਕਿਹਾ ਮੈਂ ਘਰੋਂ ਕੱਢਤਾ ਉਹਨੂੰ?
ਆਦੇ ਮੈਂ ਕਹਿਣ ਲੱਗ ਰਹੀ।
ਮਾਂ, ਮਾੜੀ ਮੋਟੀ ਨਾ ਸ਼ਰਮ ਕਰ ਲਈਦੀ ਹੁੰਦੀ ਆ, ਰੱਬ ਨੂੰ ਜਾਨ ਵੀ ਦੇਣੀ ਆ। ਭਲਾ ਮੈਂ ਉਹਨੂੰ ਘਰੋਂ ਕਿਉਂ ਕੱਢੂੰਗੀ?
ਆ ਦੇਖ ਲੈ ਪੁੱਤ, ਬੋਲੀ ਇਹਦੀ ਵੀ ਮਾਂ ਮਾੜੀ ਮੋਟੀ ਸ਼ਰਮ ਕਰ ਲਈਦੀ ਹੁੰਦੀ ਆ। ਕੀ ਸ਼ਰਮ ਕਰਾਂ?
ਮੇਰੀ
ਮੇਰਾ ਪੁੱਤ ਤਾਂ ਇਹਨੇ ਰੋਟੀ ਖਾਂਦਾ ਘਰੋਂ ਅੱਧ ਚ ਰੋਟੀ ਛਡਾ ਕੇ ਤੋਰ ਛੱਡਿਆ ਘਰੋਂ, ਇਹਨੇ ਦੱਸ ਘਰੋਂ ਕੱਢਤਾ।
ਮੇਰੀ ਗੱਲ ਸੁਣੋ ਤੁਸੀਂ, ਅੱਜ ਤੱਕ ਤੁਹਾਡੇ ਮੂਹਰੇ ਕਦੇ ਮੈਂ ਉਹਨੂੰ ਕੋਈ ਗੱਲ ਬੋਲੀ ਆ? ਜਿਹੜੀ ਗੱਲ ਕਹਿਣੀ ਤੁਹਾਡੇ ਮੂੰਹ ਤੇ ਹੀ ਕਰਦੀ ਹੁੰਨੀ ਆ। ਭਲਾ ਮੈਨੂੰ ਕੀ ਲੋੜ ਆ? ਮੈਂ ਤਾਂ ਰੋਟੀ ਨੂੰ ਕਹਿ ਰਹੀ ਸੀ ਵੀ ਹੋਰ ਖਾ ਲਾ, ਉਹ ਕਹਿੰਦਾ ਮੈਂ ਖਾਣੀ ਨਹੀਂ। ਇਹੀ ਗੱਲ ਪਿੱਛੇ ਬਸ ਹੁਣ ਤਾਂ ਉਹੀ ਚੱਕ ਚ ਲਿਆਈ ਜਾਂਦੀ ਆ।
ਵੇ ਪੁੱਤ, ਮੈਂ ਕੀ ਚੱਕ ਚ ਲਿਆਉਣਾ? ਸਰਾਸਰ ਝੂਠ ਬੋਲਦੀ ਆ। ਆਹੀ ਤਾਂ ਰੌਲਾ ਆ ਵੀ ਤੇਰੇ ਸਾਹਮਣੇ ਕੁਛ ਕਹਿੰਦੀ ਨਹੀਂ, ਤੇਰੇ ਪਿੱਛੋਂ ਉਹਦਾ ਕੱਖ ਛੱਡਦੀ ਨਹੀਂ ਜਵਾਕ ਦਾ।
ਲੈ ਦੱਸ, ਹੁਣ ਜੇ ਮੈਂ ਇੰਨੀ ਗੱਲ ਕਹਤੀ, ਹੁਣ ਬੋਲਣ ਤੇ ਵੀ ਤੁਸੀਂ ਮੇਰੇ ਰੋਕ ਲਾਓਗੇ? ਮੈਂ ਤਾਂ ਫਿਰ ਕਹਿੰਦੀ ਨਹੀਂ ਹੈਗੀ। ਜੇ ਮੈਂ ਕਿਸੇ ਦਾ ਭਲਾ ਕਰਾਂ ਨਾ, ਮੇਰੇ ਤਾਂ ਆਪਣੇ ਚਿੱਤਰ ਪੈਂਦੇ ਨੇ। ਤੁਸੀਂ ਇਹਨਾਂ ਦੇ ਮਗਰ ਨਾ ਲੱਗੋ। ਮੈਂ ਜਿਹੜੀ ਵੀ ਗੱਲ ਕਹੀ ਸੀ, ਸੱਚੀਆਂ ਗੱਲਾਂ ਹੀ ਕਹੀਆਂ ਸੀ, ਕੋਈ ਝੂਠੀ ਗੱਲ ਨਹੀਂ ਕਹੀ ਹੈਗੀ।
ਸਭ ਪਤਾ ਮੈਨੂੰ, ਸਭ ਪਤਾ ਹੈ ਵੀ ਕੌਣ ਸੱਚਾ ਕੌਣ ਝੂਠਾ ਹੈ। ਇਹ ਕਰ ਉਜੜਨ ਕੰਨਿਓ ਬਸ ਲੈਣ ਦੋ, ਬਸ ਲੈਣ ਦੋ, ਬਚ ਜਾਣ ਦੋ ਉਜੜਨ ਕੰਨਿਓ। ਮੈਂ ਤੁਹਾਨੂੰ ਇਹ ਗੱਲ ਕਹਿਣਾ, ਬਚ ਜਾਣ ਦੋ ਇਹ ਘਰ ਨੂੰ।
ਤੁਸੀਂ ਮੈਨੂੰ ਕਾਹਤੋਂ ਕਹੀ ਜਾਂਦੇ ਹੋ? ਨਾਲੇ ਤੁਹਾਨੂੰ ਚੰਗਾ ਭਲਾ ਪਤਾ ਮੈਂ ਉਹਦੇ ਕਦੇ ਉਹਦਾ ਮਾੜਾ ਚਾਹ, ਨਾਲੇ ਤਾਂ ਐਂ ਕਹਿੰਦੇ ਜਿਵੇਂ ਬਾਹੋਂ ਫੜ ਕੇ ਘਰੋਂ ਕੱਢਤਾ ਹੋਵੇ।
ਵੇ ਪੁੱਤ, ਜਾ ਉਹਨੂੰ ਲੱਭ ਕੇ ਲੈ ਆ ਵਿਚਾਰੇ ਜਵਾਕ ਨੂੰ ਕਿਤੇੋਂ।
ਇੱਕ ਰੋਟੀ ਪਿੱਛੇ
ਇਹਨੇ ਤਾਂ ਤੋਰਤਾ ਉਹਨੂੰ ਘਰੋਂ, ਗੁੱਸੇ 'ਚ ਨਿਕਲ ਗਿਆ ਏਡਾ ਬੈਗ ਲੈ ਕੇ, ਕਹਿੰਦਾ ਮੈਂ ਤਾਂ ਉਹ ਜਦ ਤੱਕ ਮੁੜਦਾ ਨਹੀਂ ਜਦੋਂ ਤੱਕ ਮੈਨੂੰ ਨੌਕਰੀ ਨਹੀਂ ਮਿਲਦੀ।
ਗੁਰੀ, ਜੇ ਤੁਹਾਨੂੰ ਮੇਰੇ ਤੇ ਨਹੀਂ ਯਕੀਨ ਆ, ਫਿਰ ਤੁਸੀਂ ਮੈਨੂੰ ਵੀ ਘਰੋਂ ਕੱਢ ਦਿਓ। ਇਹ ਮਾਂ ਤਾਂ ਬਸ ਹਰ ਵਾਰ ਰੋ ਧੋ ਕੇ ਸਾਰ ਲੈਂਦੀ ਹੈ। ਜਦ ਮੈਂ ਤੁਹਾਨੂੰ ਕਹਿ ਰਹੀ ਵੀ ਨਹੀਂ ਮੈਂ ਕੋਈ, ਤੁਸੀਂ ਮੇਰੇ ਤੇ ਤਾਂ ਯਕੀਨ ਕਰ ਲਓ। ਭਲਾ ਮੈਂ ਉਹਨੂੰ ਰੋਟੀ ਪਾਣੀ ਬਣਾ ਕੇ ਦਿੰਦੀ ਹਾਂ, ਮੈਂ ਉਹਨੂੰ ਘਰੋਂ ਕਿਉਂ ਕੱਢੂੰਗੀ?
ਮਾਂ ਮਾੜਾ ਜਿਹਾ ਤੂੰ ਵੀ ਗੱਲ ਨਾ ਹਾਜ਼ਮ ਰੱਖਿਆ ਕਰ ਕੋਈ ਮਾੜਾ ਮੋਟਾ। ਚੱਲ ਜੇ ਕੋਈ ਗੱਲ ਕਹਿ ਵੀ ਦਿੱਤੀ ਮਾੜੀ ਜੀ, ਤੂੰ ਵੀ ਰੱਖਿਆ ਕਰ।
ਵੇ
ਉਹ 'ਚ
ਹੋਰ ਕੀ ਆ।
ਮੈਂ ਤਾਂ ਪੁੱਤ ਬੋਲੀ ਨਹੀਂ, ਇਹ ਤਾਂ ਉਹ ਇੱਥੇ ਰੋਟੀ ਖਾਂਦਾ ਸੀ, ਮੈਂ ਲਵੇ ਬੈਠੀ ਸੀਗੀ।
ਵੀ ਗੁੱਸਾ।
ਮੈਂ ਤਾਂ ਉਹਨੂੰ ਇੰਨੀ ਗੱਲ ਹੀ ਕਹੀ, ਪੁੱਤ ਮੈਂ ਤੈਨੂੰ ਰੋਟੀ ਹੋਰ ਲਿਆ ਦਿਆਂ? ਕਹਿੰਦੀ ਹਾਂ ਹਾਂ ਲਿਆ ਦੇ ਲਾਡ ਸਾਹਿਬ ਨੂੰ ਰੋਟੀ, ਹੋਰ ਇਹ ਰੋਟੀਆਂ ਖਾਣ ਜੋਗਾ ਹੀ ਆ, ਹੋਰ ਇਹ ਕਰੂਗਾ ਵੀ ਕੀ, ਕਮਾਈ ਨਹੀਂ ਕਰਦਾ।
ਉਹ
ਦੱਸੋ ਮੈਨੂੰ।
ਗੁਰੀ, ਮੇਰੀ ਗੱਲ ਸੁਣੋ, ਉਹ ਤਾਂ ਮੈਨੂੰ ਮਜ਼ਾਕ, ਹਾਸੀ ਮਜ਼ਾਕ ਕਰ ਰਹੀ ਸੀ। ਇਹਨਾਂ ਨੇ ਤਾਂ ਉਂਗਲਾਂ ਲਾ ਲਾ ਕੇ, ਉਂਗਲਾਂ ਲਾ ਲਾ ਕੇ ਉਹਨੂੰ ਵੀ ਮੇਰੇ ਮਗਰ ਪਵਾਤਾ ਬਿਨਾਂ ਵਾ ਤੋਂ। ਲੜਾਈ ਦੀ ਜੜ ਨਾ ਸਾਰੀ ਇਹ ਆ। ਤੁਸੀਂ ਮਾੜਾ ਮੋਟਾ ਸੋਚ ਲਿਆ ਕਰੋ ਵੀ ਹਾਂ ਉਹ ਬੈਠਾ ਕੋਲੇ, ਉਹ ਗਲਤ ਪਾਸੇ ਆ, ਮੈਂ ਤਾਂ ਉਹਦਾ ਮਜ਼ਾਕ ਕਰਦੀ ਆ। ਤੁਸੀਂ ਜਿਹੜੀ ਲੜਾਈ ਹੈ ਵੀ ਉਹਨੂੰ ਵਧਾ ਲੰਬੀ ਚੌੜੀ ਕਰਕੇ ਇੰਨੀ ਤੁਸੀਂ ਲੜਾਈ ਪਵਾ ਕੇ ਰੱਖਤੇ, ਉਹ ਘਰੋਂ ਚਲਿਆ ਗਿਆ। ਨਾਲੇ ਮੈਂ
ਹੁਣ ਗਿਆ ਕਿੱਧਰ ਐ ਤਾਂ ਦੱਸ ਦੋ।
ਸਾਨੂੰ ਨਹੀਂ ਪਤਾ ਕਿੱਧਰ ਗਿਆ ਉਹ। ਮੈਨੂੰ ਤਾਂ ਇੰਨਾ ਕਹਿ ਗਿਆ, ਮਾਂ ਮੈਂ ਤਾਂ ਮੁੜਦਾ ਨਹੀਂ, ਜਾ ਮੇਰਾ ਪੁੱਤ ਲੱਭ ਕੇ ਲੈ ਆ ਉਹਨੂੰ, ਕਿੱਧਰ ਗਿਆ ਉਹ।
ਮੈਂ ਟੋਲ ਕੇ ਲਿਆਉਣਾ। ਬਚ ਜਾਣ ਦੋ ਘਰ, ਬਚ ਜਾਣ ਦੋ। ਸਾਰਾ ਦਿਨ ਆਪਦਾ ਤੁਹਾਡਾ ਇਹੀ ਕੰਜਰਪਣਾ ਨਹੀਂ ਮੁੱਕਦਾ ਇਹ ਘਰੇ।
ਤੁਸੀਂ ਮੈਨੂੰ ਕਾਹਤੋਂ ਬੋਲ ਰਹੇ ਹੋ? ਇਹਨਾਂ ਨੂੰ ਵੀ ਮਾੜਾ ਮੋਟਾ ਕੁਝ ਕਹੋ ਨਾ, ਹਰ ਵਾਰ ਮੇਰੀ ਗਲਤੀ ਥੋੜੀ ਹੁੰਦੀ ਆ।
ਕਿਹਨੂੰ ਕਹਾਂ, ਕਿਹਨੂੰ ਕਿਹਨੂੰ ਕਹਾਂ ਬੋਲ।
ਤੁਸੀਂ ਤਾਂ ਸਾਰੇ ਮੇਰੇ ਮਗਰ ਪੈ ਜਾਂਦੇ ਹੋ। ਇਹਨਾਂ ਨੂੰ ਵੀ ਕਿਹਾ ਕਰੋ ਮਾੜਾ ਮੋਟਾ ਜ਼ਬਾਨ ਤੇ ਕੰਟਰੋਲ ਰੱਖਿਆ ਕਰਨ।
ਮਾਂ, ਤੂੰ ਵੀ ਨਾ ਜੇ ਇਹ ਚੌੜ ਕਰਦੇ ਨੇ ਮਾੜੀ ਮੋਟੀ, ਊਂ ਨਾ ਤੂੰ ਗੱਲ ਦਾ ਪਤੰਗੜ ਬਣਾ ਦਿਆ ਕਰ। ਮੈਂ ਲਿਆਉਣਾ ਜਵਾਕ ਨੂੰ ਬੁਲਾ ਕੇ।
ਚੰਗਾ ਭਾਈ, ਨਹੀਂ ਬੋਲਦੀ ਮੈਂ, ਮਾਂ ਹੀ ਬੋਲਦੀ ਮਾੜੀ ਲੱਗਦੀ ਆ ਮੈਨੂੰ। ਮੇਰਾ ਪੁੱਤ ਲਿਆ ਦੋ, ਮੈਂ ਤਾਂ ਬੋਲਦੀ ਹੋਈ ਨਹੀਂ।
ਕਿਉਂ, ਹੋ ਗਿਆ ਕੁਛ? ਕੰਨ ਭਰਦੀ ਸੀ, ਪੈ ਗਿਆ ਮੇਰੇ ਮਗਰ। ਤੂੰ ਤਾਂ ਮੈਨੂੰ ਲੱਗਦਾ ਮੇਰੇ ਛਿੱਤਰ ਪਵਾ ਕੇ ਹੀ ਛੱਡਣੇ ਸੀ। ਲੈ ਦੇਖ ਲਾ, ਉਹ ਨਹੀਂ ਸੁਣਦਾ ਹੈਗਾ ਤੇਰੀ। ਮੈਂ ਤੇ ਇੱਕ ਗੱਲ ਕਹਿਨੀ ਆ, ਜਿੱਥੇ ਗਿਆ ਨਾ ਗੁਰੀ, ਰੱਬ ਕਰੇ ਮਿਲੇ ਹੀ ਨਾ। ਹਾਂ।
ਨੀ ਕਾਲੀ ਜ਼ਬਾਨ ਵਾਲੀਏ, ਕਾਲੀ ਜ਼ਬਾਨ ਵਾਲੀਏ, ਕੋਈ ਚੱਜ ਦਾ ਬੋਲ ਮੂੰਹੋਂ ਕੱਢ ਲਾ। ਜਵਾਨ ਪੁੱਤ ਜਦੋਂ ਘਰੋਂ ਜਾਵੇ, ਉਸ ਮਾਂ ਦਾ ਹਾਲ ਦੇਖ ਕੀ ਹੁੰਦਾ ਹੈ, ਕਿੱਦਾਂ ਦੇ ਬੋਲ ਬੋਲਦੀ ਐ। ਹੇ ਵਾਹਿਗੁਰੂ, ਮੇਰਾ ਪੁੱਤ ਸਹੀ ਸਲਾਮਤ ਹੋਵੇ, ਘਰ ਆ ਜੇ।